ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਤਰਨਤਾਰਨ ਬਾਈ ਇਲੈਕਸ਼ਨ 'ਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਹੈ। ਸੰਵਿਧਾਨ ਦੇ ਉਪਬੰਧਾਂ ਅਨੁਸਾਰ ਉਹਨਾਂ ਨੇ ਸੀਟ ਸੰਭਾਲਣ ਤੋਂ ਪਹਿਲਾਂ ਸਹੁੰ ਚੁਕਾਈ ਜਾਣੀ ਹੈ ਤੇ ਜੇ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਹੈ ਤਾਂ ਰਸਮ ਅਦਾ ਕੀਤੀ ਜਾਏ। ਮੈਂ ਸਰ ਹਰਮੀਤ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਕਿ ਸਹੁੰ ਚੁੱਕਣ ਲਈ ਅੱਗੇ ਆਉਣ ਪਲੀਜ਼। ਸਪੀਕਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਹੁੰ ਚੁਕਾਉਣ ਦੀ ਕਿਰਪਾਲਤਾ ਕਰਨ।
ਮੈਂ ਹਰਮੀਤ ਸਿੰਘ ਸੰਧੂ, ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ। ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤੱਵ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੀ ਵਫ਼ਾਦਾਰੀ ਨਾਲ ਨਿਭਾਵਾਂਗਾ।
ਬਹੁਤ ਬਹੁਤ ਮਿਹਰਬਾਨੀ। ਪਰਮਾਤਮਾ ਸ਼ੁਕਰ ਹੈ ਔਰ ਗੁਰੂ ਸਾਹਿਬ ਤੁਹਾਡੇ ਤੋਂ ਸੇਵਾ ਬਹੁਤ ਵਧੀਆ ਤਰੀਕੇ ਨਾਲ ਲੈਣ ਔਰ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਥੇ ਭੇਜਿਆ, ਉਹਨਾਂ ਦੀ ਆਸਾਂ ਤੇ ਖਰੇ ਉਤਰੋ।
Thank you ਜੀ, thank you.
20/11।
ਇਹ ਸਰ ਕਾਰਵਾਈ ਜਿਹੜੀ ਵਿਧਾਨ ਸਭਾ ਦੀ ਪੇਪਰਲੈਸ ਹੈ ਤੇ ਆਈਪੈਡ ਦੇ ਥਰੂ ਹੀ ਤੁਹਾਨੂੰ ਕਰਨੀ ਹੋਏਗੀ।
ਠੀਕ ਹੈ ਜੀ,
ਉਹ ਵੀ ਦਿਓ
thank you sir.
Rules regulation ਦੇ ਜਿਹੜਾ ਲਿਟਰੇਚਰ ਹੈ ਸਰ।
ਆ ਚੱਕ ਆਪਣਾ ਆਪ ਫੜਾਓ ਬਈ ਆਪਣਾ ਆ ਬੇਟਾ ਅੱਗੇ ਕਰੋ।
ਇਹ ਕੰਮ ਹੋ ਗਿਆ, ਬੰਦ ਕਰ ਲੈ, ਬੰਦ ਕਰ।
ਸਰ, ਅਜਿਹਾ ਪਹਿਲੀ ਵਾਰ ਹੈ ਕਿ ਵਿਧਾਨ ਸਭਾ ਕੋਈ ਬਾਹਰ ਹੋਵੇ ਔਰ ਸੰਧੂ ਸਾਹਿਬ ਨੂੰ ਮੌਕਾ ਮਿਲ ਰਿਹਾ ਹੈਗਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਣੀ ਪਹਿਲੀ ਵਿਧਾਨ ਸਭਾ ਜਿਹੜੀ ਉਹ ਅਟੈਂਡ ਕਰਨ ਜਾ ਰਹੇ ਨੇ ਨਵੇਂ ਕਹਿ ਲਈਏ ਕਿ ਸੈਸ਼ਨ ਦੇ ਆਧਾਰ ਤੇ।
ਦੇਖੋ, ਇਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਕਿ ਉਹਨਾਂ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਹੈ, ਜਿਹੜੀ ਦੁਨੀਆ ਦੇ ਵਿੱਚ ਕਦੇ ਜਿਹਦਾ ਕੋਈ ਐਗਜ਼ਾਮਪਲ ਨਹੀਂ ਮਿਲਦੀ ਕਿ ਮਕਤੂਲ ਕਾਤਲ ਕੋਲ ਗਿਆ ਹੋਵੇ ਉਸ ਅਕੀਦੇ ਨੂੰ ਬਚਾਉਣ ਲਈ ਜਿਹਦੇ 'ਚ ਉਹਦਾ ਆਪਣਾ ਵਿਸ਼ਵਾਸ ਨਾ ਹੋਵੇ ਤੇ ਜਾ ਕੇ ਸਿਰ ਦੇ ਦੇਵੇ। ਉਹ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ। ਉਹ ਸਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਦੇ ਉਸ ਸ਼ਹਾਦਤ ਦੇ ਮੈਸੇਜ ਨੂੰ, ਜਿਹੜਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਵਰਸਾਵੇਗਾ, ਜਿਹੜਾ ਦੁਨੀਆ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰੇਗਾ, ਕੋਐਗਜ਼ਿਸਟੈਂਸ, ਕੰਪੈਸ਼ਨੇਟ, ਮਤਲਬ ਤੁਸੀਂ ਕਰੇਜ ਦਾ ਜਿਹੜਾ ਮੈਸੇਜ ਹੈ ਉਹ ਦੇਗਾ। ਔਰ ਉਹ ਮੈਸੇਜ ਦੇਣ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰ ਸਾਹਿਬਾਨਾਂ ਤੇ ਕਿਰਪਾ ਕੀਤੀ ਹੈ ਤੇ ਇਹਨਾਂ ਤੇ ਗੁਰੂ ਸਾਹਿਬ ਨੇ ਵੱਡੀ ਵੱਡੀ ਕਿਰਪਾ ਕੀਤੀ ਵੀ ਇਹਨਾਂ ਦੀ ਇਸ ਵਿਧਾਨ ਸਭਾ ਦੇ ਵਿੱਚ ਪਹਿਲੀ ਹਾਜ਼ਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗੇਗੀ। ਇਹ ਬਹੁਤ ਵੱਡੀ ਗੱਲ ਹੈ।
ਸੰਧੂ ਸਾਹਿਬ, ਮੁਕਾਬਲਾ ਬੜਾ ਸਖਤ ਸੀਗਾ ਤੇ ਤੁਸੀਂ ਜਿੱਤ ਕੇ ਆਏ ਹੋ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ, ਕਿਵੇਂ ਦੇਖਦੇ ਹੋ ਜੀ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ, ਜਿਨ੍ਹਾਂ ਨੇ ਮਹਾਰਾਜ ਦੀ ਜਿੱਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹੋਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਔਰ ਦੂਸਰਾ ਮੈਂ ਤਰਨਤਾਰਨ ਦੇ ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜ੍ਹੇ ਸੀਗੇ, ਡਿਵੈਲਪਮੈਂਟ ਦੇ ਸੀਗੇ, ਹੋਰ ਮੁੱਦੇ ਸੀਗੇ, ਇਸ਼ੂ ਸੀਗੇ, ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ। ਔਰ ਸਾਡੇ ਕਨਵੀਨੀਅਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਿੱਦਣ ਵਿਧਾਨ ਸਭਾ ਦੀ ਸਹੁੰ ਚੁੱਕੋਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ। ਔਰ ਅੱਜ ਵੀ ਇਹੋ ਗੱਲ ਹੋਈ, ਸੀਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫ਼ਤੇ ਦੇ ਵਿੱਚ, ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿ ਦਿੱਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਕੋਈ ਸਾਡੇ ਤਰਨਤਾਰਨ ਦੇ ਕੰਮ ਹੋਣ ਵਾਲੇ ਸੀ, ਇਲਾਕੇ ਦੇ ਕੰਮ ਹੋਣ ਵਾਲੇ ਸੀ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਸ਼ੁਰੂ ਹੋਣਗੇ। ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵੀ ਭਾਗਾਂ ਵਾਲਾ ਸਮਝਦਾ ਕਿ ਇਹ ਚੌਥੀ ਵਾਰ, ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ, ਔਰ ਮੈਂ ਭਾਗਾਂ ਵਾਲਾ ਸਮਝਦਾ ਕਿ ਪਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ, ਤੇ ਇਹ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ। ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ। ਸੋ ਇਹੋ ਮੈਂ ਕਹਿਣਾ ਚਾਹੁੰਦਾ।
ਸੰਧੂ ਸਾਹਿਬ, ਸਮਾਂ ਘੱਟ ਹੈ, ਪ੍ਰਾਇਓਰਟੀਜ਼ ਕੀ ਰਹਿਣਗੀਆਂ ਡਿਵੈਲਪਮੈਂਟ ਨੂੰ ਲੈ ਕੇ?
ਦੇਖੋ, ਪ੍ਰਾਇਓਰਟੀਜ਼ ਕਈ ਨੇ, ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ, ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ, ਔਰ ਕਾਫੀ ਮੁੱਦੇ ਨੇ ਜਿਹੜੇ ਤਰਨਤਾਰਨ ਦੇ, ਕੋਈ ਜਿਹੜੇ ਆ ਲੋਕਲ ਮੁੱਦੇ ਨੇ, ਸ਼ਹਿਰ ਦੇ ਮੁੱਦੇ ਨੇ। ਸਾਡਾ ਜਿਵੇਂ ਬਾਰਡਰ ਏਰੀਆ ਆ, ਉਹਦੇ ਵਿੱਚ ਕਾਫੀ ਮਤਲਬ ਸਾਰਿਆਂ ਨਾਲੋਂ ਵੱਡਾ ਮੁੱਦਾ ਇਹ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਬੱਚੇ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗੇ, ਕਹਿੰਦੇ ਸਾਡੇ ਕੋਲ ਰਹਿਣ। ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ, ਉਹਦੇ ਲਈ ਵੀ ਸੀਐਮ ਸਾਹਿਬ ਨੇ ਅੱਜ ਕੱਲ੍ਹ ਕਹੀ ਆ ਵੀ ਉਹ ਵੀ ਬਾਰਡਰ ਏਰੀਏ ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪਣਾ ਕੈਰੀਅਰ ਬਣਾ ਸਕਣ, ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਏ ਦੇ ਵਿੱਚ ਉਹ ਜਿਹੜਾ ਬਣੂਗਾ।
ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜੀਆਂ, ਉਹਨਾਂ ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਬੀਜੇਪੀ ਪੰਜਵੇਂ ਤੇ ਹੈ, ਕਾਂਗਰਸ ਚੌਥੇ ਤੇ, ਦੋਨਾਂ ਦੀ ਜ਼ਮਾਨਤ ਜ਼ਬਤ ਹੈ। ਕੀ ਕਾਰਨ ਦੇਖਦੇ ਤੁਸੀਂ ਏਰੀਏ ਦੇ ਵਿੱਚ ਏਡੇ ਮਾੜੇ ਹਾਲਾਤਾਂ ਦੇ ਨਾਲ ਪਾਰਟੀਆਂ ਦੇ?
ਦੇਖੋ, ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ। ਜਦੋਂ ਕੀਤਾ ਹੀ ਕੁਛ ਨਹੀਂ, ਨਿਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜ੍ਹਾ ਕੰਮ ਚਲਾ ਸਕਦੇ ਹਾਂ। ਆਪਾਂ ਨੂੰ ਕੁਛ ਨਾ ਕੁਛ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬ ਦੇ ਲੋਕਾਂ ਲਈ ਕੁਛ ਨਾ ਕੁਛ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ। ਨਿਰੀਆਂ ਹਵਾ 'ਚ ਨਹੀਂ ਗੱਲਾਂ, ਸਟੇਜਾਂ 'ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ, ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ, ਪੰਜਾਬ ਲਈ ਕੋਈ ਸੋਚ ਨਹੀਂ ਸਕਦੇ, ਪੰਜਾਬੀਅਤ ਲਈ ਸੋਚ ਨਹੀਂ ਸਕਦੇ, ਤੇ ਫਿਰ ਜ਼ਮਾਨਤਾਂ ਜ਼ਬਤ ਹੀ ਹੋਣਗੀਆਂ।
ਠੀਕ ਹੈ।